ਜਿਹੜਾ ਅੱਜ ਟਾਹਲੀ ਸਾਹਿਬ ਗੁਰਦੁਆਰਾ ਹੈ, ਉਹਦੀ ਇਹ ਥਾਂ ਪਹਿਲਾਂ ਘਣਾ ਜੰਗਲ ਹੁੰਦਾ ਸੀ। ਇੱਥੇ ਇੱਥੇ ਬਹੁਤ ਸਾਰੀਆਂ ਕਿੱਕਰਾਂ, ਕਰੀਰਾਂ, ਕਾਨਿਆਂ ਨਾਲ ਭਰੇ ਹੋਏ ਬਹੁਤ ਸੰਘਣੇ ਦਰਖਤ ਹੁੰਦੇ ਸੀਗੇ। ਇੱਥੇ ਸੂਰ, ਬਘਿਆੜ, ਬਹੁਤ ਜਾਨਵਰ ਰਹਿੰਦੇ ਸੀ, ਜੰਗਲੀ ਜਾਨਵਰ। ਲੋਕੀ ਇਹਨਾਂ ਤੋਂ ਡਰਦੇ ਸੀਗੇ ਵੀ ਇਹ ਸਾਨੂੰ ਕਿਤੇ ਮਾਰ ਨਾ ਦੇਣ। ਕੋਈ ਇਕੱਲਾ ਇਸ ਰਾਹ ਤੋਂ ਨਹੀਂ ਸੀ ਲੰਘਦਾ ਹੁੰਦਾ। ਇਹ ਜਾਨਵਰ ਜਿਹੜੇ ਸੀਗੇ ਖੇਤਾਂ ਦੀਆਂ ਹਰੀਆਂ ਫਸਲਾਂ ਤੇ ਛੋਟੇ-ਛੋਟੇ ਜਾਨਵਰਾਂ ਦਾ ਨੁਕਸਾਨ ਵੀ ਕਰ ਦਿੰਦੇ ਸੀ, ਕਿਸਾਨਾਂ ਦਾ ਨੁਕਸਾਨ ਹੁੰਦਾ ਸੀਗਾ। ਗੁਰੂ ਨਾਨਕ ਸਾਹਿਬ ਜੀ ਦੇ ਛੋਟੇ ਪੁੱਤਰ ਜਦੋਂ ਬਾਬਾ ਲਖਮੀ ਚੰਦ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਇਹਨਾਂ ਦਾ ਸ਼ਿਕਾਰ ਖੇਡਣਾ ਸ਼ੁਰੂ ਕੀਤਾ। ਪਰ ਜਦੋਂ ਸ਼ਿਕਾਰ ਖੇਡਿਆ ਸੀਗਾ, ਉਸ ਤੋਂ ਪਹਿਲਾਂ ਬਾਬਾ ਸ਼੍ਰੀ ਚੰਦ ਜੀ ਤੋਂ ਸ਼ਿਕਾਰ ਖੇਡਣ ਦੀ ਆਗਿਆ ਲਈ ਸੀਗੀ ਵੀ ਇਹ ਮੇਰੇ ਵੱਡੇ ਭਰਾ ਨੇ। ਕੁਝ ਹੋਰ ਸਾਥੀ ਵੀ ਉਹਨਾਂ ਦੇ ਨਾਲ ਜਾਣ ਲੱਗੇ ਸ਼ਿਕਾਰ ਖੇਡਣ ਵਾਸਤੇ। ਇਹ ਕਿਸਾਨਾਂ ਦੀ ਮਦਦ ਵਾਸਤੇ ਉਹਨਾਂ ਨੇ ਸ਼ਿਕਾਰ ਖੇਡਿਆ ਸੀਗਾ। ਬਾਬਾ ਸ਼੍ਰੀ ਚੰਦ ਜੀ ਵਿੱਚ ਸ਼ਕਤੀ ਬਹੁਤ ਸੀਗੀ। ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਪੁੱਤਰ ਬਣ ਕੇ ਜਨਮ ਲੈਣਾ ਕੋਈ ਛੋਟੀ ਮੋਟੀ ਗੱਲ ਥੋੜ੍ਹੀ ਹੈ, ਇਹ ਵੱਡੀ ਤਪੱਸਿਆ। ਬਾਕੀ ਬਾਬਾ ਜੀ ਨੂੰ ਬਹੁਤ ਜ਼ਿਆਦਾ ਗਿਆਨ ਸੀਗਾ। ਬਾਬਾ ਸ਼੍ਰੀ ਚੰਦ ਜੀ ਨੂੰ ਧਾਰਮਿਕ ਗ੍ਰੰਥਾਂ ਦੇ ਚੰਗੀ ਤਰ੍ਹਾਂ ਗਿਆਤਾ ਸੀਗੇ। ਉਹਨਾਂ ਨੂੰ ਪਤਾ ਸੀਗਾ ਕਿ ਸ਼੍ਰੀ ਰਾਮਚੰਦਰ ਜੀ ਹੋਏ ਆ ਮਰਿਆਦਾ ਪੁਰਸ਼ੋਤਮ, ਸ਼੍ਰੀ ਕ੍ਰਿਸ਼ਨ ਜੀ ਹੋਏ ਆ, ਉਹਨਾਂ ਸਾਰਿਆਂ ਨੇ ਹਥਿਆਰ ਰੱਖੇ ਆ, ਧਨੁਸ਼ ਧਾਰੀ ਹੋਏ ਆ ਸਾਰੇ। ਸ਼੍ਰੀ ਰਾਮ ਜੀ ਕੋਲ ਬਾਣ ਆ, ਤੀਰ ਆ, ਕਮਾਨ ਆ। ਸ਼੍ਰੀ ਕ੍ਰਿਸ਼ਨ ਜੀ ਕੋਲ ਉਹਨਾਂ ਦਾ ਚੱਕਰ ਆ, ਜਿਹਨੂੰ ਸੁਦਰਸ਼ਨ ਚੱਕਰ ਵੀ ਕਹਿੰਦੇ ਆ। ਤਾਂ ਇਵੇਂ ਸ਼ਿਵ ਜੀ ਆ, ਉਹਨਾਂ ਕੋਲ ਤ੍ਰਿਸ਼ੂਲ ਆ, ਤੇ ਜੋ ਹਨੂਮਾਨ ਜੀ ਆ, ਉਹਨਾਂ ਕੋਲ ਗਦਾ ਵਾ। ਹਰ ਜਿਹੜੇ ਦੇਵੀ ਦੇਵਤੇ ਆ ਧਨੁੱਖ ਧਾਰੀ ਹੋਏ ਆ। ਫਿਰ ਵੀ ਉਹਨਾਂ ਨੂੰ ਮਾਸ ਸੰਬੰਧੀ ਆਪਣੇ ਪਿਤਾ ਜੀ ਦੇ, ਸਤਿਗੁਰੂ ਮਹਾਰਾਜ ਜੀ ਦੇ ਜਿਹੜੇ ਵਿਚਾਰ ਸੀ, ਉਹਨਾਂ ਨੇ ਪੜ੍ਹੇ ਸੀਗੇ। ਫਿਰ ਉਹਨਾਂ ਨੇ ਆਖਿਆ ਸੀਗਾ ਵੀ ਤੁਸੀਂ ਇਉਂ ਕਰਿਓ, ਜਿਹੜੇ ਜਾਨਵਰ ਦੁੱਖ ਦਿੰਦੇ ਆ ਉਹਨਾਂ ਨੂੰ ਹੀ ਮਾਰਨਾ। ਆਪਣੇ ਭਰਾ ਨੂੰ ਆਗਿਆ ਦਿੱਤੀ ਸੀਗੀ ਵੀ ਸ਼ਿਕਾਰ ਖੇਡੋ, ਪਰ ਖੇਡੋ ਉਹਨਾਂ ਦਾ ਜਿਹੜੇ ਸਿਰਫ ਜਾਨਵਰ ਕਿਸਾਨਾਂ ਨੂੰ ਤੰਗ ਕਰਦੇ ਆ ਜਾਂ ਹੋਰਾਂ ਜਾਨਵਰਾਂ ਨੂੰ ਤੰਗ ਕਰਦੇ ਆ, ਉਹਨਾਂ ਦਾ ਸ਼ਿਕਾਰ ਕਰਿਓ। ਇਹ ਸ਼ਰਤ ਰੱਖ ਕੇ ਉਹਨਾਂ ਨੇ ਆਗਿਆ ਦਿੱਤੀ ਸੀਗੀ। ਆਪਣੇ ਛੋਟੇ ਭਰਾ ਨੂੰ ਬਾਬਾ ਲਖਮੀ ਚੰਦ ਜੀ ਨੂੰ ਲਖਮੀ ਦਾਸ ਜੀ ਵੀ ਕਹਿ ਦਿੰਦੇ ਆ, ਤਾਂ ਉਹਨਾਂ ਨੂੰ ਆਖਿਆ ਸੀ ਤੁਸੀਂ ਜਿਹੜੇ ਫਸਲਾਂ ਦਾ ਨੁਕਸਾਨ ਕਰਦੇ ਆ, ਕਿਸਾਨਾਂ ਦੀਆਂ ਬੱਕਰੀਆਂ ਖਾ ਜਾਂਦੇ ਆ, ਉਹਨਾਂ ਨੂੰ ਮਾਰ ਦਿਓ। ਇਹ ਰੀਤੀ ਫਿਰ ਪ੍ਰਚਲਿਤ ਹੋਈ। ਬਾਬਾ ਲਖਮੀ ਚੰਦ ਜੀ ਕਈ ਵਾਰ ਸ਼ਿਕਾਰ ਕਰਦੇ ਰਹੇ। ਇਹ ਆਗਿਆ ਦੇ ਨਾਲ ਹੀ ਹੋਇਆ ਸੀਗਾ, ਪਰ ਹੋਣੀ ਕਰਤਾਰ ਦੀ ਜਿਵੇਂ ਹੋਣੀ ਹੁੰਦੀ ਆ।
ਜੋ ਬਾਣੀ ਵਿੱਚ ਵੀ ਲਿਖਿਆ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਝੁਲਦਾ ਕਦੇ। ਇੱਕ ਪਰਮੇਸ਼ਰ ਦੀ ਮਰਿਆਦਾ ਵਿੱਚ ਹੀ ਜੋ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਭਾਵੀ ਕਰਤਾਰ ਦੀ ਹੋਈ ਇੱਕ ਦਿਨ ਕੁਝ ਹਿਰਨ ਤੇ ਸ਼ਹੇ ਖਰਗੋਸ਼ ਜਿਹੜੇ ਹੁੰਦੇ ਆ, ਹੋਰ ਜੀਵ, ਇਹਨਾਂ ਦੇ ਹੱਥੋਂ ਬਾਬਾ ਜੀ ਦੇ ਮਾਰੇ ਗਏ, ਬਾਬਾ ਲਖਮੀ ਚੰਦ ਜੀ ਦੇ। ਕਿਉਂਕਿ ਬਾਬਾ ਲਖਮੀ ਚੰਦ ਜੀ ਨੇ ਇਕੱਲਿਆਂ ਨੇ ਨਹੀਂ, ਨਾਲ ਉਹਨਾਂ ਦੇ ਹੋਰ ਵੀ ਸ਼ਿਕਾਰੀ ਸੀ। ਜਦੋਂ ਹੁਣ ਸੰਘਣੇ ਥਾਂ ਤੇ ਆਪਾਂ ਸ਼ਿਕਾਰ ਖੇਡਣ ਜਾਂਦੇ ਆ, ਕਈ ਵਾਰੀ ਉੱਥੇ ਝੁੰਡ ਦੇ ਵਿੱਚ ਜਾਨਵਰ ਕਈ ਹੁੰਦੇ ਆ, ਤੇ ਇਹਨਾਂ ਦੇ ਤੀਰ ਨਾਲ ਜਦੋਂ ਮਾਰੇ ਗਏ ਨਾ, ਤਾਂ ਸ਼ਿਕਾਰੀਆਂ ਨੇ ਉਹ ਚੱਕ ਲਏ ਆ। ਰਸਤੇ ਵਿੱਚ ਉਹਨਾਂ ਨੂੰ ਲਟਕਾ ਕੇ ਲਿਆ ਰਹੇ ਸੀਗੇ। ਅੱਗੇ ਬਾਬਾ ਸ਼੍ਰੀ ਚੰਦ ਜੀ ਕਈ ਦਿਨਾਂ ਦੀ ਸਮਾਧੀ ਪਿੱਛੋਂ ਉੱਠ ਕੇ ਬਾਹਰ ਬੈਠੇ ਸੀਗੇ, ਰੱਬ ਦੇ ਪ੍ਰੇਮ ਵਿੱਚ ਰੰਗੇ ਹੋਏ ਆ। ਸ਼੍ਰੀ ਲਖਮੀ ਚੰਦ ਜੀ ਵੀ ਸਾਹਮਣੇ ਆਏ, ਨੇੜੇ ਹੋ ਕੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਤੇ ਸਾਰਿਆਂ ਨੇ ਮੱਥਾ ਟੇਕਿਆ, ਨਮਸਕਾਰ ਕੀਤੀ ਹੈ। ਬਾਬਾ ਸ਼੍ਰੀ ਚੰਦ ਜੀ ਨੇ ਅੱਗੋਂ ਹੋ ਕੇ ਕਿਹਾ, ਬਲਿਹਾਰੀ ਕੁਦਰਤ ਵਸਿਆ, ਕਿ ਪ੍ਰਮਾਤਮਾ ਕਣ ਕਣ ਵਿੱਚ ਵਸਦਾ। ਸਾਰਿਆਂ ਨੂੰ ਵੇਖ ਕੇ ਬੈਰਾਗ ਜਿਹਾ ਉਹਨਾਂ ਦੇ ਅੰਦਰ ਸੀਗਾ, ਉਦਾਸੀਨ ਮਤ ਤਾਂ ਹੀ ਇਹਨਾਂ ਨੂੰ ਕਿਹਾ ਜਾਂਦਾ। ਉਹਨਾਂ ਨੇ ਜਦੋਂ ਦੇਖਿਆ ਵੀ ਇੰਨੇ ਜੀ ਜੰਤਾਂ ਦਾ ਘਾਤ ਸਹਿਆਂ ਤੇ ਪੰਛੀਆਂ ਇਹਨਾਂ ਦਾ ਸ਼ਿਕਾਰ ਕੀਤਾ, ਨਿੱਕੇ ਨਿੱਕੇ ਜਿਹੜੇ ਇਹ ਜਾਨਵਰ ਸੀ ਉਹਨਾਂ ਨੂੰ ਮਰਿਆਂ ਨੂੰ ਦੇਖ ਕੇ ਉਹ ਸਹਿ ਨਾ ਸਕੇ। ਬਾਬਾ ਸ਼੍ਰੀ ਚੰਦ ਜੀ ਦਰਦ ਨਾਲ ਭਰ ਗਏ ਤੇ ਕਹਿਣ ਲੱਗੇ ਲਖਮੀ ਚੰਦ ਨੂੰ ਕਿ ਭਰਾ, ਮੈਂ ਤੈਨੂੰ ਐਸੇ ਸ਼ਿਕਾਰ ਦੀ ਆਗਿਆ ਨਹੀਂ ਦਿੱਤੀ ਸੀਗੀ। ਗੁਰੂ ਪਿਤਾ ਅੱਗੇ ਤੁਹਾਨੂੰ ਹਿਸਾਬ ਦੇਣਾ ਪਊਗਾ, ਇਹ ਤਾਂ ਰੱਬ ਨੂੰ ਲੇਖਾ ਦੇਣਾ ਪਊਗਾ। ਉਹਨੂੰ ਫਿਰ ਬਾਬਾ ਲਖਮੀ ਚੰਦ ਜੀ ਸ਼ਰਮਾ ਗਏ, ਇੰਨੇ ਸ਼ਰਮਸਾਰ ਹੋ ਗਏ, ਕਹਿਣ ਲੱਗੇ, ਅਸੀਂ ਬਾਬਾ ਨਾਨਕ ਜੀ ਦੇ ਸੁਪੁੱਤਰ ਹਾਂ, ਸਾਨੂੰ ਵੀ ਹਿਸਾਬ ਦੇਣਾ ਪਏਗਾ। ਤੇ ਫਿਰ ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਬਿਲਕੁਲ, ਤੁਸੀਂ ਨਿੱਤ ਪੜ੍ਹਦੇ ਹੀ ਹੋ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਹਰ ਬੰਦੇ ਨੂੰ ਆਪਣਾ ਹਿਸਾਬ ਦੇਣਾ ਹੀ ਪੈਂਦਾ, ਭਾਵੇਂ ਗੁਰੂ।